ਓਏ ਅੰਬਾਨੀ ਦੇ ਮੁੰਡੇ ਦਾ ਵਿਆਹ ਸੀ ਗੋਲ ਗੱਪੇ ਜੇ ਦਾ, ਤੁਸੀਂ ਵੇਖਿਆ ਹੋਣਾ ਮੋਟੂ ਜਿਹਾ। ਉਹਦੇ ਵਿਆਹ ਤੇ ਮੇਰੇ ਮੇਰੇ ਕਲੇਜੇ 'ਚ ਰੁੱਗ ਭਰਿਆ ਗਿਆ, ਰੁੱਗ, ਮੇਰੀਆਂ ਚੀਕਾਂ ਨਿਕਲ ਗਈਆਂ।
ਇਹਨਾਂ ਮੈਂਟਲ ਦਾ ਕੀ ਹੈ ਕਿ ਅਸੀਂ ਮੈਂਟਲ ਦੀ ਸਪੋਰਟ ਕਰਨੀ, ਅਸੀਂ ਵੀ ਮੈਂਟਲ ਹੀ ਆ।
ਹੁਣ ਚੱਕ ਦਿਓ ਝਾੜੂ, ਹੁਣ ਸਿੱਟ ਦਿਓ ਝਾੜੂ, ਹੁਣ ਖਿਲਾਰ ਦਿਓ ਝਾੜੂ, ਹੁਣ ਚੁੱਲ੍ਹੇ ਚ ਲਾ ਦਿਓ, ਐਤਕੀ ਕੰਮ ਮੁਕਾ ਦਿਓ। ਓਏ ਸਾਡੇ ਰਾਜ ਇਕਵੰਜਾ ਹਜ਼ਾਰ ਮਿਲਿਆ ਕਿ ਨਹੀਂ ਮਿਲਿਆ? ਹੁਣ ਬੋਲਦੀਆਂ ਨਹੀਂ, ਬੋਲਦੀਆਂ ਨਹੀਂ। ਮਾਨ ਭਗਵੰਤ ਮਾਨ ਦੇ ਹਜ਼ਾਰ ਰੁਪਏ ਦੇ ਲਾਰੇ ਚ ਆ ਗਈਆਂ, ਮਾਰਤਾ ਢਿੱਲੀ ਹੋ ਗਈ। ਤਾਂ ਹੁਣ ਤੂੰ ਫੋਟੋ ਖਿੱਚੇਗਾ? ਜੇ ਤਾਂ ਜੇ ਤਾਂ ਫੋਟੋ ਖਿਚਾਉਣੀ ਹੈ ਤਾਂ ਉੱਠ ਕੇ ਜਾਂਦੀਆਂ ਰਹੋ। ਓਏ ਮੇਰੀਆਂ ਮਾਵਾਂ ਦੀ ਉਹੀ ਦਿਹਾੜੀ, ਹਾਏ ਓ ਰੱਬਾ। ਓਏ ਸਿਲੰਡਰ ਹੋ ਗਿਆ ਸਾਢੇ ਬਾਰਾਂ ਸੌ ਦਾ। ਓਏ ਮਨਮੋਹਨ ਸਿੰਘ ਵੇਲੇ ਸਿਉਣਾ ਬਾਈ ਹਜ਼ਾਰ ਸੀਗਾ, ਅੱਜ ਇੱਕ ਲੱਖ ਅੜਤਾਲੀ ਹਜ਼ਾਰ ਹੋ ਗਿਆ।
ਇਹਨੂੰ ਜੁੱਤੀਆਂ ਚਾਹੀਦੀਆਂ, ਜੁੱਤੀਆਂ। ਇਹਨੂੰ ਜਿੰਨਾ ਚਿਰ ਜੁੱਤੀਆਂ ਨਾ ਨਾ ਪਈਆਂ, ਓਨਾ ਚਿਰ ਇਹਨੇ ਨਹੀਂ ਮਗਰੋਂ ਲਹਿਣਾ।
ਬਾਦਲ ਸਾਹਿਬ ਯਾਦ ਕਰ।
ਹਾਂ ਹਾਂ, ਉਹ ਤਾਂ ਮੇਰੇ ਅੱਗੇ ਹੀ ਵਿਚਾਰਾ ਕਈ ਵਾਰ ਕਹਿੰਦਾ ਕ- ਸੜਕ ਤੇ ਬੰਬ ਮਾਰ ਕੇ ਵੇਖੋ, ਮੇਰੇ ਪਿਤਾ ਸਮਾਨ, ਆਪਣੇ ਬਾਪ ਨੂੰ ਵੀ ਕਹਿ ਦਿੰਦਾ ਅਹ,
ਰੰਧਾਵਾ ਸਾਹਿਬ, ਓ ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ, ਤੁਹਾਡੇ ਨਾਲ ਵਾਅਦਾ ਹੈ। ਮੇਰੀ ਉਮਰ ਤਾਂ ਬਹੁਤ ਛੋਟੀ ਹੈ, ਤੁਸੀਂ ਤਾਂ ਹੁਣ ਤੁਸੀਂ ਤਾਂ ਪੂਰੀ ਕਰੀ ਬੈਠੇ ਹੋ, ਮੁਕੇ ਨੇੜੇ ਤੇੜੇ ਹੋ, ਸਤਾਰਾਂ ਸਤਾਰਾਂ ਦੇ ਆ, ਮੈਂ ਛਿਆਲੀਆਂ ਦਾ।